ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਬਾਣੀ ਚੱਲ ਰਹੀ ਹੈ, ਆਸਾ ਰਾਗ ਦੇ ਵਿੱਚ ਪਾਤਸ਼ਾਹ ਜੀ ਦੇ ਛੰਤ ਆਰੰਭ ਹੋਏ ਹਨ। ਕੱਲ੍ਹ ਜੋ ਪਾਤਸ਼ਾਹ ਜੀ ਦਾ ਇਹ ਤੀਜਾ ਛੰਤ ਆਰੰਭ ਹੋਇਆ ਸੀ। ਮਹਾਰਾਜ ਜੀ ਪੰਚਮ ਪਾਤਸ਼ਾਹ ਜੀ ਅਗਲੇ ਬੰਦ ਦੇ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਆਓ 453, 54 ਅੰਗ ਤੇ ਪਾਤਸ਼ਾਹ ਜੀ ਦਾ ਸ਼ਬਦ ਸੁਭਾਇਮਾਨ ਹੈ। ਸਤਿਗੁਰੂ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਜਿਉ ਰਾਤੀ ਜਲ ਮਾਛਲੀ, ਤਿਉ ਰਾਮ ਰਸ ਮਾਤੇ ਰਾਮ ਰਾਜੇ। ਗੁਰ ਪੂਰੈ ਉਪਦੇਸਿਆ, ਜੀਵਨ ਗਤ ਭਾਤੇ ਰਾਮ ਰਾਜੇ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਇਸ ਬੰਦ ਦੇ ਵਿੱਚ ਮਛਲੀ ਦੀ ਉਦਾਹਰਨ ਲੈ ਰਹੇ ਹਨ। ਜਿਉ ਰਾਤੀ ਜਲ ਮਾਛਲੀ। ਮਹਾਰਾਜ ਜੀ ਕਹਿੰਦੇ ਜਿਵੇਂ ਮੱਛੀ ਦਾ ਗੂੜ੍ਹਾ ਪ੍ਰੇਮ ਹੁੰਦਾ, ਡੂੰਘੇ ਜਲ ਦੇ ਵਿੱਚ ਰਹਿੰਦੀ ਹੈ, ਉਹ ਬਹੁਤ ਜਿਹੜੀ ਡੂੰਘਾਈ ਤੇ ਮੱਛੀ ਹੁੰਦੀ ਹੈ, ਉਹ ਜਲ ਦੇ ਨਾਲ ਉਹਦਾ ਪ੍ਰੇਮ ਹੁੰਦਾ ਹੈ। ਤੇ ਮਹਾਰਾਜ ਜੀ ਕਹਿੰਦੇ ਤਿਉ ਰਾਮ ਰਸ ਮਾਤੇ ਰਾਮ ਰਾਜੇ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਰਾਮ ਦੇ ਨਾਲ ਉਹਦੇ ਭਗਤਾਂ ਦਾ, ਗੁਰਮੁਖਾਂ ਦਾ ਉਤਸ਼ਾਹ ਪ੍ਰੇਮ ਹੁੰਦਾ, ਗਾੜ੍ਹਾ ਪ੍ਰੇਮ ਹੁੰਦਾ। ਮਹਾਰਾਜ ਜੀ ਕਹਿੰਦੇ ਉਹ ਵੀ ਉਹਦੇ ਤੋਂ ਬਿਨਾਂ ਰਹਿਣ ਨਹੀਂ ਪਾਉਂਦੇ। ਜਿਵੇਂ ਇੱਕ ਜਲ ਤੋਂ ਬਿਨਾਂ ਮੱਛੀ ਨਹੀਂ ਰਹਿ ਸਕਦੀ, ਇਸੇ ਤਰ੍ਹਾਂ ਉਹ ਰਤੀ ਰਹਿੰਦੀ ਹੈ ਜਲ ਦੇ ਨਾਲ। ਰਾਤੀ ਜਿਉਂ ਰਾਤੀ ਜਲ ਮਾਛਲੀ, ਤਿਉ ਰਾਮ ਰਸ। ਕਹਿੰਦੇ ਤਿਵੇਂ ਹੀ ਰਾਮ ਦੇ ਰਸ ਵਿੱਚ ਮਾਤੇ ਰਾਮ ਰਾਜੇ। ਮਹਾਰਾਜ ਜੀ ਕਹਿੰਦੇ ਅਸੀਂ ਵੀ ਉਹਦੇ ਤੁਹਾਡੇ ਰਸ ਵਿੱਚ ਰਤੇ ਹੋਏ ਹਾਂ। ਗੁਰ ਪੂਰੇ ਉਪਦੇਸਿਆ, ਜੀਵਨ ਗਤ ਭਾਤੇ ਰਾਮ ਰਾਜੇ। ਤੇ ਮਹਾਰਾਜ ਜੀ ਕਹਿੰਦੇ ਜਿਵੇਂ ਗੁਰੂ ਉਪਦੇਸ਼ ਬਖਸ਼ਦਾ ਸੱਚਾ ਗੁਰੂ, ਤੇ ਜੀਵਨ ਦੇ ਵਿੱਚ ਮਹਾਰਾਜ ਜੀ ਕਹਿੰਦੇ ਉਹਦਾ ਰਸ ਬਣਦਾ ਹੈ। ਜੀਵਨ ਗਤ ਭਾਤੇ RAM ਰਾਜੇ। ਮਹਾਰਾਜ ਜੀ ਕਹਿੰਦੇ ਉਹਦਾ ਰਸ ਬਣਦਾ ਜਦੋਂ ਸੱਚੇ ਗੁਰੂ ਦਾ ਉਪਦੇਸ਼ ਬਖਸ਼ਿਸ਼ ਹੁੰਦਾ ਹੈ। ਜੀਵਨ ਗਤ ਸੁਆਮੀ ਅੰਤਰ ਜਾਮੀ, ਆਪ ਲੀਏ ਲੜ ਲਾਏ। ਤੇ ਮਹਾਰਾਜ ਜੀ ਕਹਿੰਦੇ ਉਹ ਸੁਆਮੀ ਜੀਵਨ ਦਾਤਾ ਹੈ, ਉਹ ਜੀਵਨ ਨੂੰ ਗਤ ਬਖਸ਼ਣ ਵਾਲਾ ਹੈ, ਸੁਆਮੀ ਅੰਤਰਜਾਮੀ ਹੈ। ਆਪ ਲਾਏ ਲੜ ਲਾਏ, ਉਹ ਆਪ ਜੇ ਕਿਰਪਾ ਕਰ ਦੇਵੇ, ਤਰਸ ਕਰਕੇ ਤੇ ਆਪਣੇ ਲੜ ਲਾ ਲੈਂਦਾ ਹੈ। ਹਰ ਰਤਨ ਪਦਾਰਥੋ ਪ੍ਰਗਟੋ ਪੂਰਨੋ, ਛੱਡ ਨਾ ਕਤਹੂੰ ਜਾਏ। ਤੇ ਮਹਾਰਾਜ ਜੀ ਕਹਿੰਦੇ ਹਰੀ ਦਾ, ਮਹਾਰਾਜ ਜੀ ਕਹਿੰਦੇ ਨਾਮ ਰਸ ਰਤਨ ਪਦਾਰਥੋ ਹੈ। ਤੇ ਮਹਾਰਾਜ ਜੀ ਕਹਿੰਦੇ ਰਤਨ ਰੂਪੀ ਪਦਾਰਥ ਹੈ ਨਾਮ। ਤੇ ਮਹਾਰਾਜ ਜੀ ਕਹਿੰਦੇ ਪ੍ਰਗਟੋ ਪੂਰਨੋ ਛੋੜ ਨਾ ਕਤੂ ਜਾਏ। ਮਹਾਰਾਜ ਜੀ ਕਹਿੰਦੇ ਜਦੋਂ ਪੂਰਨ ਤੌਰ ਤੇ ਹਿਰਦੇ ਵਿੱਚ ਪ੍ਰਗਟ ਹੁੰਦਾ ਏ, ਤੇ ਮਹਾਰਾਜ ਜੀ ਕਹਿੰਦੇ ਫਿਰ ਮਨੁੱਖ ਪਰਮੇਸ਼ਰ ਛੱਡਦਾ ਨਹੀਂ ਹੈ ਗੁਰਸਿੱਖ, ਨਾ ਗੁਰਸਿੱਖ ਉਹਦੇ ਤੋਂ ਬਿਨਾਂ ਰਹਿ ਸਕਦਾ ਹੈ। ਜਿਵੇਂ ਉਦਾਹਰਨ ਲੈ ਰਹੇ ਨਾ ਮਹਾਰਾਜ ਜੀ ਕਹਿੰਦੇ ਮੱਛੀ ਜਲ ਤੋਂ ਬਿਨਾਂ ਨਹੀਂ ਰਹਿ ਸਕਦੀ, ਰੱਤੀ ਹੁੰਦੀ ਹੈ ਜਲ ਵਿੱਚ, ਉਹਦਾ ਮੋਹ ਹੁੰਦਾ ਹੈ, ਉਹਦੀ ਜਾਨ ਹੁੰਦੀ ਹੈ ਜਲ, ਜ਼ਿੰਦਗੀ ਹੁੰਦੀ ਹੈ। ਇਸੇ ਤਰ੍ਹਾਂ ਉਹਦੀ ਜ਼ਿੰਦਗੀ ਬਣ ਜਾਂਦਾ ਉਹ ਪਰਮੇਸ਼ਰ ਦਾ ਨਾਮ ਰਸ। ਉਹ ਵੀ ਮਹਾਰਾਜ ਜੀ ਕਹਿੰਦੇ ਉਹਦੇ ਤੋਂ ਬਿਨਾਂ ਰਹਿਣ ਨਹੀਂ ਪਾਉਂਦੇ, ਉਹ ਵੀ ਇਸੇ ਤਰ੍ਹਾਂ ਹੀ ਉਹਦੇ ਵਿੱਚ ਹਰੀ ਰੂਪ ਰਤਨ ਪਦਾਰਥ ਦਾ ਆਨੰਦ ਲੈਂਦੇ ਰਹਿੰਦੇ ਹਨ। ਪ੍ਰਭ ਸੁਘਰ ਸਰੂਪ ਸੁਜਾਨ ਸੁਆਮੀ, ਤਾਂ ਕੀ ਮਿਟੇ ਨਾ ਦਾਤੇ। ਤੇ ਮਹਾਰਾਜ ਜੀ ਕਹਿੰਦੇ ਮਾਲਕ ਜਿਹੜਾ ਪਿਆਰਿਓ ਸੁਘੜ ਹੈ, ਸਰੂਪ ਉਹਦਾ ਸੁਜਾਨ ਵੀ ਹੈ, ਸੂਝਵਾਨ ਚਤਰ ਵੀ ਹੈ ਉਹ ਮਾਲਕ। ਤੇ ਮਹਾਰਾਜ ਜੀ ਕਹਿੰਦੇ ਉਹਦੇ ਤੋਂ ਬਿਨਾਂ ਕੁਝ ਵੀ ਨਹੀਂ ਹੈ। ਉਹ ਸਾਡਾ ਜੀਵਾਂ ਦਾ ਭੁਲੇਖਾ ਕਿ ਅਸੀਂ ਸਿਆਣੇ ਆ, ਅਸੀਂ ਸੂਝਵਾਨ ਆ, ਅਸੀਂ ਚਤਰ ਆ, ਪਰ ਸਤਿਗੁਰੂ ਜੀ ਕਹਿੰਦੇ ਪ੍ਰਭੂ ਮੇਰਾ ਸੁਘਰ ਸਰੂਪ ਸੁਜਾਨ ਸੁਆਮੀ। ਉਹ ਸੁਆਮੀ ਸੁਘੜ ਵੀ ਹੈ ਸਰੂਪ ਉਹਦਾ, ਉਹ ਸੁਜਾਨ ਵੀ ਹੈ, ਸੂਝਵਾਨ ਸਿਆਣਾ, ਤਾਂ ਕੀ ਮਿਟੇ ਨਾ ਦਾਤੇ। ਮਹਾਰਾਜ ਜੀ ਕਹਿੰਦੇ ਉਹਦੀ ਦਿੱਤੀ ਬਖਸ਼ੀ ਹੋਈ ਦਾਤ ਮਿਟ ਨਹੀਂ ਸਕਦੀ। ਹਰੀ ਕਿਹੜੀ ਦਾਤ? ਨਾਮ ਦਾਤ, ਰਤਨਾ ਰੂਪੀ ਨਾਮ ਰੂਪੀ ਦਾਤ ਨਾ ਜਿਹੜੀ, ਉਹ ਕੋਈ ਮੇਟ ਨਹੀਂ ਸਕਦਾ, ਖੋਹ ਨਹੀਂ ਸਕਦਾ, ਗਵਾਚਦੀ ਨਹੀਂ ਉਹ। ਜਲ ਸੰਗ ਰਾਤੀ ਮਾਛਲੀ ਹਰ ਰਸ ਮਾਤੇ। ਇਹ ਬੰਦ ਪੂਰਾ ਹੋਣ ਤੇ ਉਹੀ ਪੰਕਤੀ ਆਰੰਭ ਵਾਲੀ ਸਤਿਗੁਰੂ ਜੀ ਫਿਰ ਦ੍ਰਿੜ ਕਰਾਉਂਦੇ ਹਨ। ਕਹਿੰਦੇ ਜਿਵੇਂ ਭਾਈ ਜਲ ਸੰਗ ਰਾਤੀ, ਜਲ ਵਿੱਚ ਉਹ ਸੰਗ ਕਰਕੇ ਮਛਲੀ ਉਹਦੇ ਵਿੱਚ ਰਤ ਜਾਂਦੀ ਹੈ, ਉਹ ਜਿੰਦ ਜਾਨ ਬਣ ਜਾਂਦੀ ਹੈ ਉਹਦਾ ਜਲ, ਉਹਦੀ ਜ਼ਿੰਦਗੀ ਜਲ ਦੇ ਵਿੱਚ ਹੀ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਇਵੇਂ ਗੁਰਸਿੱਖ ਵੀ ਨਾਮ ਦਾ ਸਦਾ ਵਾਸਤੇ ਉਹਦੀ ਜ਼ਿੰਦਗੀ ਬਣ ਜਾਂਦਾ, ਨਾਮ ਸੱਚਾ ਗੁਰੂ। ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਚਾਤ੍ਰਿਕ ਜਾਚੇ ਬੂੰਦ ਜਿਉ ਹਰ ਪ੍ਰਾਨ ਆਧਾਰਾ RAM ਰਾਜੇ। ਇਸੇ ਤਰ੍ਹਾਂ ਅੱਗੇ ਚਾਤ੍ਰਿਕ ਦੀ ਬਬੀਹੇ ਦੀ ਮਹਾਰਾਜ ਜੀ ਉਦਾਹਰਨ ਲੈ ਰਿਹਾ। ਤੀਜੇ ਪਦ ਵਿੱਚ ਬਬੀਹੇ ਬਾਰੇ ਕਹਿੰਦੇ ਨੇ ਚਾਤ੍ਰਿਕ ਜਾਚੈ ਬੂੰਦ। ਜਿਹੜਾ ਚਾਤ੍ਰਿਕ ਹੁੰਦਾ ਨਾ ਬਪੀਹਾ, ਉਹ ਟਰੈ ਟਰੈ ਕਰਦਾ, ਪੁਕਾਰ ਕਰਦਾ। ਉਹ ਇੱਕ ਸਵਾਂਤੀ ਬੂੰਦ, ਵਰਖਾ ਦੀ ਬੂੰਦ ਨੂੰ ਪੀਣ ਵਾਸਤੇ ਪੁਕਾਰ ਕਰਦਾ, ਕਿਉਂਕਿ ਉਹਦੀ ਪਿਆਸ ਹੀ ਵਰਖਾ ਦੀ ਬੂੰਦ ਨਾਲ ਮਿਟਦੀ ਹੈ। ਪਤਾ ਹੋਣਾ ਚਾਹੀਦਾ ਜਿਹੜਾ ਬਪੀਹਾ ਪੰਛੀ ਹੈ ਨਾ, ਇਹਦਾ ਤਾਂ ਜ਼ਿਕਰ ਹੁੰਦਾ ਬਾਣੀ ਦੇ ਵਿੱਚ, ਇਹਦੀ ਪਿਆਸ ਹੀ ਸਵਾਤੀ ਬੂੰਦ ਨਾਲ ਮਿਟਦੀ ਹੈ, ਵਰਖਾ ਤੋਂ ਬਿਨਾਂ ਇਹਦੀ ਪਿਆਸ ਨਹੀਂ ਮਿਟ ਸਕਦੀ। ਕਿਉਂ ਨਹੀਂ ਮਿਟ ਸਕਦੀ? ਕਿਉਂਕਿ ਇਹਦੀ ਚੁੰਝ ਜਿਹੜੀ ਉਸੇ ਤਰ੍ਹਾਂ ਹੀ ਬਣਾਈ ਹੈ ਮਹਾਰਾਜ ਨੂੰ, ਉਹਦਾ ਮੂੰਹ ਉੱਪਰ ਨੂੰ ਹੈ, ਉਹ ਥੱਲਿਓਂ ਨਹੀਂ ਜਲ ਸਕਦਾ। ਨਦੀ ਚੋਂ ਜਾਂ ਕਿਸੇ ਟੋਭੇ ਚੋਂ ਜਾਂ ਖੜਿਆ ਹੋਇਆ ਜਲ ਨਹੀਂ ਉਹ ਪੀ ਸਕਦਾ। ਉਹ ਜਦੋਂ ਪੁਕਾਰ ਕਰਦਾ ਪਰਮਾਤਮਾ ਫਿਰ ਉਹਦੀ ਪੁਕਾਰ ਸੁਣ ਕੇ ਵਰਖਾ ਕਰਦਾ, ਫਿਰ ਉਹਦੀ ਪਿਆਸ ਮਿਟਦੀ ਹੈ। ਮੂੰਹ ਉੱਪਰ ਨੂੰ ਚੱਕਦਾ ਬਬੀਹਾ, ਆਕਾਸ਼ ਵੱਲ ਨੂੰ ਮੂੰਹ ਚੱਕਦਾ, ਬੜਾ ਖੁਸ਼ ਹੁੰਦਾ, ਫਿਰ ਬੜਾ ਖੁਸ਼ ਹੁੰਦਾ, ਪ੍ਰਸੰਨਤਾ ਵਿੱਚ ਉਹ ਮਾਲਕ ਦਾ ਸ਼ੁਕਰ ਕਰਦਾ। ਪਹਿਲੋਂ ਰੋਜ਼ ਉਹਨੂੰ ਚੇਤੇ ਕਰਦਾ, ਅੰਮ੍ਰਿਤ ਵੇਲੇ ਬੋਲਦਾ। ਮਹਾਰਾਜ ਜੀ ਬਚਨ ਕਰਦੇ ਨੇ, ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੈਘੇ ਨੂੰ ਫਰਮਾਨ ਹੁਆ ਬਰਸੋ ਕਿਰਪਾ ਧਾਰ। ਤੇ ਜਦੋਂ ਵਾਰ-ਵਾਰ ਉਹਨੂੰ ਦ੍ਰਿੜ ਕਰਦਾ ਨਾ, ਚੇਤੇ ਕਰਦਾ, ਤੇ ਉਹ ਮਾਲਕ ਜਿਹੜਾ ਮੇਘੇ ਨੂੰ ਫਰਮਾਨ ਦਿੰਦਾ, ਹੁਕਮ ਦਿੰਦਾ, ਭਾਈ ਜਾ ਕੇ ਮੀਂਹ ਵਰਸਾ, ਉਹਦੀ ਪੰਛੀ ਦੀ ਪਿਆਸ ਬੁਝਾ। ਉਹਨੂੰ ਸਾਰਿਆਂ ਦਾ ਖਿਆਲ ਹੈ। ਦੇਖੋ ਸ੍ਰਿਸ਼ਟੀ ਦੇ ਮਾਲਕ ਨੂੰ ਉਹ ਸਾਰੇ ਜੀਵਾਂ ਦਾ ਹੀ ਖਿਆਲ ਰੱਖਦਾ ਹੈ। ਉਹ ਸੂਖਮ ਜੀਵਾਂ ਤੋਂ ਸਥੂਲ ਜੀਵਾਂ ਤੱਕ ਹਰ ਇੱਕ ਜੀਵ ਨੂੰ ਖਾਣ ਵਾਸਤੇ, ਪਿਆਸ ਬੁਝਾਉਣ ਵਾਸਤੇ ਦੇ ਰਿਹਾ। ਤੇ ਤਾਂ ਕਰਕੇ ਵਾਰ-ਵਾਰ ਬਾਣੀ ਵਿੱਚ ਬਬੀਹੇ ਦਾ ਜ਼ਿਕਰ ਆਉਂਦਾ ਕਿ ਉਹਦੀ ਪਿਆਸ ਬੁਝਾਉਣ ਵਾਸਤੇ ਉਹ ਸਵੰਤੀ ਬੂੰਦ ਨੂੰ ਤਰਸਦਾ, ਉੱਪਰ ਨੂੰ ਚੁੰਝ ਕਰਦਾ, ਉਹਦੀ ਚੁੰਝ ਵਿੱਚ ਜਦੋਂ ਬੂੰਦ ਗਿਰਦੀ ਹੈ ਨਾ, ਉਹਦੀ ਪਿਆਸ ਬੁਝਦੀ ਹੈ, ਬੜਾ ਖੁਸ਼ ਹੁੰਦਾ, ਸ਼ੁਕਰ ਕਰਦਾ ਮਾਲਕ ਦਾ। ਤੇ ਇਸੇ ਗੁਰਸਿੱਖ ਉੱਪਰ ਨੂੰ ਮੂੰਹ ਕਰਕੇ ਪੁਕਾਰ ਕਰਦਾ। ਗੁਰੂ ਦਾ ਪਿਆਰਾ ਜਿਹੜਾ ਗੁਰੂ ਦਾ ਸਿੱਖ ਹੁੰਦਾ, ਭਗਤ ਜਨ, ਉਹ ਵੀ ਨਾਮ ਰਸ ਲੈਣ ਵਾਸਤੇ ਵਾਰ-ਵਾਰ ਉਹਦੇ ਚਰਨਾਂ ਵਿੱਚ ਬੇਨਤੀ ਕਰਦਾ, ਮਹਾਰਾਜ ਜੀ ਦੁਨੀਆ ਦਾ ਕੋਈ ਸੁੱਖ ਨਹੀਂ ਚਾਹੀਦਾ, ਦੁਨੀਆ ਤੋਂ ਕੁਛ ਵੀ ਨਹੀਂ ਚਾਹੀਦਾ, ਇੱਕੋ ਤੁਹਾਡੇ ਨਾਮ ਦਾ ਰਸ ਆ ਜਾਵੇ, ਆਨੰਦ ਆ ਜਾਵੇ, ਉਹ ਜਲ ਦੀ ਪੁਕਾਰ ਕਰਦਾ ਹੈ, ਨਾਮ ਰਸ ਦੇ ਜਲ ਦੀ ਪੁਕਾਰ ਕਰਦਾ ਹੈ। ਤੇ ਇਹ ਬਸ ਫਰਕ ਹੀ ਹੈ, ਉਹ ਸੰਸਾਰੀ ਪਿਆਸ ਬੁਝਾਉਣ ਵਾਸਤੇ ਚੇਤੇ ਕਰਦਾ ਹੈ, ਪਰ ਗੁਰਸਿੱਖ ਪਿਆਰਾ ਉਹ ਮਨ ਦੀ ਪਿਆਸ ਬੁਝਾਉਣ ਵਾਸਤੇ, ਅੰਮ੍ਰਿਤ ਬੂੰਦ ਵਾਸਤੇ ਪੁਕਾਰ ਕਰਦਾ ਹੈ। ਇੱਥੇ ਚਾਤ੍ਰਿਕ ਦੀ ਮਹਾਰਾਜ ਜੀ ਉਦਾਹਰਨ ਲੈਂਦੇ ਨੇ, ਚਾਤ੍ਰਿਕ ਜਾਚੇ ਬੂੰਦ ਜਿਉ ਹਰ ਪ੍ਰਾਨ ਆਧਾਰਾ ਰਾਮ। ਮਹਾਰਾਜ ਜੀ ਕਹਿੰਦੇ ਜਿਵੇਂ ਬਬੀਹਾ ਬੂੰਦ ਨੂੰ ਮੰਗਣ ਵਾਸਤੇ ਉਹ ਵਾਰ-ਵਾਰ ਚੇਤੇ ਕਰਦਾ, ਹਰ ਪ੍ਰਾਣ, ਮੇਰੇ ਪ੍ਰਾਣ ਨਿਕਲ ਜਾਣਗੇ। ਉਹ ਕਹਿੰਦਾ ਮਹਾਰਾਜ ਜੀ, ਹਰੀ ਜੀ, ਉਹ ਮੇਰੇ ਪ੍ਰਾਣ ਨਿਕਲ ਜਾਣਗੇ ਜੇ ਤੁਸੀਂ ਮੀਂਹ ਨਾ ਪਾਇਆ, ਤੁਸੀਂ ਵਰਖਾ ਨਾ ਕੀਤੀ, ਮੇਰੇ ਪ੍ਰਾਣ ਖਤਮ ਹੋ ਜਾਣਗੇ, ਤੁਸੀਂ ਮਿਹਰ ਕਰੋ, ਵਰਖਾ ਕਰ ਦਿਓ। ਪ੍ਰਾਣ ਆਧਾਰਾ, ਪ੍ਰਾਣਾਂ ਦਾ ਆਧਾਰਾ ਹੈ ਮਾਲਕ, ਪ੍ਰਾਣਾਂ ਦਾ ਆਸਰਾ ਹੈ ਹਰੀ। ਫਿਰ ਉਹ ਪੁਕਾਰ ਸੁਣ ਕੇ ਪ੍ਰਾਣਾਂ ਨੂੰ ਬਚਾਉਣ ਵਾਸਤੇ ਉਹਦੀ ਪਿਆਸ ਬੁਝਾ ਦਿੰਦਾ। ਮਾਲ ਖਜ਼ੀਨਾ ਸੁਤ ਭਰਾਤ ਮੀਤ, ਸਭ ਹੂੰ ਤੇ ਪਿਆਰਾ RAM ਰਾਜੇ। ਫਿਰ ਦੇਖੋ ਮਾਲਕ ਉਹਨੂੰ ਪਿਆਰਾ ਲੱਗਦਾ। ਮਹਾਰਾਜ ਜੀ ਕਹਿੰਦੇ ਭਗਤਾਂ ਨੂੰ, ਗੁਰਮੁਖਾਂ ਨੂੰ ਉਹ ਪਿਆਰਾ ਲੱਗਦਾ। ਉਹ ਤੇ ਨਾ ਮਾਲ ਦੇ ਨਾਲ, ਨਾ ਸੰਸਾਰੀ ਪਦਾਰਥਾਂ ਦੇ ਨਾਲ। ਮਹਾਰਾਜ ਜੀ ਕਹਿੰਦੇ ਮਾਲ ਖਜ਼ਾਨਾ, ਖਜ਼ਾਨਾ ਜਿਹੜਾ ਹੁੰਦਾ ਸੰਸਾਰੀ ਧਨ, ਸੰਸਾਰੀ ਮਾਲ, ਸੁੱਤ ਭਰਾਤ ਮੀਤ। ਮਹਾਰਾਜ ਜੀ ਕਹਿੰਦੇ ਭਰਾਵਾਂ ਮਿੱਤਰਾਂ ਨੂੰ ਅਤੇ ਇਸਤਰੀ ਨੂੰ ਪ੍ਰੇਮ ਨਹੀਂ ਕਰਦਾ, ਸਭਹੂ ਤੇ ਪਿਆਰਾ ਉਹਨੂੰ ਪ੍ਰਮਾਤਮਾ ਲੱਗਦਾ। ਉਹ ਸਾਰੇ ਸੰਸਾਰੀ ਜੀਵਾਂ ਨਾਲੋਂ ਪਿਆਰਾ ਪ੍ਰਭੂ ਨੂੰ ਸਮਝਦਾ, ਉਹ ਇਸ ਕਰਕੇ ਪ੍ਰਭੂ ਨਾਲ ਹੀ ਮੋਹ ਕਰਦਾ, ਪ੍ਰੇਮ ਕਰਦਾ। ਸਭਹੂ ਤੇ ਪਿਆਰਾ ਪੁਰਖ ਨਿਰਾਰਾ, ਤਾਂ ਕੀ ਗਤ ਕਹੀ ਨਾ ਜਾਣੀਐ। ਤੇ ਮਹਾਰਾਜ ਜੀ ਕਹਿੰਦੇ ਸਾਰਿਆਂ ਨਾਲੋਂ ਸ੍ਰਿਸ਼ਟ, ਸਾਰਿਆਂ ਨਾਲੋਂ ਪਿਆਰਾ, ਸਾਰਿਆਂ ਨਾਲੋਂ ਮੋਹ ਮਹਾਰਾਜ ਜੀ ਨਾਲ ਕਰਦਾ ਉਹ। ਸਭ ਹੂੰ ਤੇ ਪਿਆਰਾ ਪੁਰਖ ਨਿਰਾਰਾ। ਕਹਿੰਦੇ ਸਾਰਿਆਂ ਨਾਲੋਂ ਪਿਆਰਾ ਪੁਰਖ ਪਰਮੇਸ਼ਰ ਹੈ, ਤਾਂ ਕੀ ਗਤ ਕਹੀ ਨਾ ਜਾਏ, ਉਹਦੀ ਗਤ ਨਹੀਂ ਅਸੀਂ ਕਹਿ ਸਕਦੇ, ਕਹੀ ਨਹੀਂ ਜਾ ਸਕਦੀ। ਹਰ ਸਾਸ ਗਰਾਸ ਨਾ ਬਿਸਰੇ ਕਬਹੂੰ, ਗੁਰ ਸ਼ਬਦੀ ਰੰਗ ਮਾਣੀਐ। ਤੇ ਮਹਾਰਾਜ ਜੀ ਕਹਿੰਦੇ ਸਾਸ, ਸਾਹ ਦੇ ਨਾਲ, ਸਾਹ ਆਉਣ ਦੇ ਨਾਲ ਤੇ ਗਰਾਹੀ ਮੂੰਹ ਚ ਪਾਉਣ ਦੇ ਨਾਲ ਉਹਨੂੰ ਚੇਤੇ ਕਰੀਏ। ਅਸੀਂ ਤਾਂ ਕਰਦੇ ਹੀ ਨਹੀਂ ਸਾਰਾ ਦਿਨ। ਤੇ ਮਹਾਰਾਜ ਜੀ ਕਹਿੰਦੇ ਗਰਾਹੀ ਨਾਲ ਵੀ ਚੇਤੇ ਆਉਣਾ ਚਾਹੀਦਾ, ਜਦੋਂ ਭੋਜਨ ਮੁਖ ਵਿੱਚ ਜਾਏ ਉਹ ਵੀ ਉਹਦਾ ਸ਼ੁਕਰ ਕਰੀਏ ਕਿ ਉਹਦੀ ਕਿਰਪਾ ਹੋਈ, ਉਹਨੇ ਭੋਜਨ ਬਖਸ਼ਿਆ, ਉਹਨੇ ਇਹ ਉਹਦੇ ਸ਼ੁਕਰ ਕਰਨਾ ਚਾਹੀਦਾ। ਭੋਜਨ ਖਾਣ ਲੱਗਿਆਂ ਵੀ ਉਹਨੂੰ ਚੇਤੇ ਕਰੀਏ।
ਜਲ ਪੀਂਦੇ ਆ, ਪਾਣੀ ਪੀਂਦੇ ਆ, ਪਿਆਸ ਬੁਝਾਉਂਦਾ ਮਾਲਕ, ਫਿਰ ਵੀ ਉਹਦਾ ਸ਼ੁਕਰ ਕਰੀਏ। ਤੇ ਮਹਾਰਾਜ ਜੀ ਕਹਿੰਦੇ ਸਾਸ ਗਰਾਸ ਨੂੰ ਚੇਤੇ ਰੱਖੀਏ ਮਾਲਕ ਨੂੰ। ਤੇ ਇੱਥੇ ਬਚਨ ਕਰਦੇ ਹਨ ਪਾਤਸ਼ਾਹ ਜੀ, ਹਰ ਸਾਸ ਗਰਾਸ ਨਾ ਵਿਸਰੈ। ਸਾਹ ਲੈਣ ਨਾਲ ਗਰਾਹੀ ਮੂੰਹ ਚ ਪਾਉਣ ਦੇ ਨਾਲ ਉਹ ਵਿਸਰਨਾ ਨਹੀਂ ਚਾਹੀਦਾ। ਕਬਹੂ ਗੁਰ ਸ਼ਬਦੀ ਰੰਗ ਮਾਣੀਐ। ਤੇ ਮਹਾਰਾਜ ਜੀ ਕਹਿੰਦੇ ਫਿਰ ਗੁਰੂ ਦੀ ਸ਼ਬਦ ਰਾਹੀਂ ਉਹਦਾ ਰੰਗ ਮਾਣ ਲਈਦਾ, ਆਨੰਦ ਪਾ ਲਈਦਾ ਹੈ। ਪ੍ਰਭ ਪੁਰਖ ਨ ਜਗ ਜੀਵਨੋ, ਸੰਤ ਰਸ ਪੀਵਨੋ, ਜਪ ਭਰਮ ਮੋਹ ਦੁਖ ਡਾਰਾ। ਮਹਾਰਾਜ ਜੀ ਕਹਿੰਦੇ ਜਗ ਜੀਵਨ ਦਾਤਾ, ਪ੍ਰਭ ਪੁਰਖ ਜਗ ਜੀਵਨੋ ਸੰਤ ਰਸ। ਮਹਾਰਾਜ ਜੀ ਕਹਿੰਦੇ ਸਤ ਪਰਮੇਸ਼, ਸਤ ਪੁਰਸ਼ ਉਹਦੇ ਨਾਮ ਦਾ ਰਸ ਲੈਂਦੇ ਹਨ। ਇਹ ਸਤ ਪਰਮੇਸ਼ਰ। ਮਹਾਰਾਜ ਜੀ ਕਹਿੰਦੇ ਪ੍ਰਭ ਪ੍ਰਭੂ ਜਿਹੜਾ ਹੈ ਪੁਰਖ ਜਗ ਜੀਵਨੋ ਹੈ। ਮਹਾਰਾਜ ਜੀ ਕਹਿੰਦੇ ਸਾਰੇ ਜੀਵਾਂ ਨੂੰ ਜਿੰਦਾ ਕਰਨ ਵਾਲਾ ਹੈ ਉਹ, ਸਾਰੇ ਜੀਵਾਂ ਵਿੱਚ ਜਾਨ ਪਾਉਣ ਵਾਲਾ, ਸਾਰੇ ਜੀਵਾਂ ਨੂੰ ਦੇਣ ਵਾਲਾ। ਤੇ ਮਹਾਰਾਜ ਜੀ ਕਹਿੰਦੇ ਸੰਤ ਰਸ ਪੀਵਨੋ। ਤੇ ਮਹਾਰਾਜ ਜੀ ਕਹਿੰਦੇ ਸਤ ਪਰਮੇਸ਼ਰ ਦੇ ਗੁਰ ਸਿੱਖ ਪਿਆਰੇ ਸੰਤ ਜਨ, ਮਹਾਰਾਜ ਜੀ ਕਹਿੰਦੇ ਉਹਦਾ ਰਸ, ਨਾਮ ਰਸ ਨੂੰ ਪੀਣਾ ਕਰਦੇ ਹਨ। ਜਪ ਭਰਮ ਮੋਹ ਦੁਖ ਡਾਰਾ। ਮਹਾਰਾਜ ਜੀ ਕਹਿੰਦੇ ਉਹਨੂੰ ਜਪਣ ਦੇ ਨਾਲ ਪਿਆਰਿਓ ਭਰਮ ਅਤੇ ਮੋਹ ਜਿਹੜਾ ਡਰ ਹੈ ਜਿਹੜਾ ਇਹ ਲਹਿ ਜਾਂਦਾ, ਭਰਮ ਟੁੱਟ ਜਾਂਦਾ, ਮੋਹ ਖਤਮ ਹੋ ਜਾਂਦਾ ਹੈ ਅਤੇ ਡਰ ਜਿਹੜਾ ਉਹ ਨੱਠ ਜਾਂਦਾ ਹੈ। ਚਾਤ੍ਰਿਕ ਜਾਚੈ ਬੂੰਦ ਜਿਉ ਨਾਨਕ ਹਰ ਪਿਆਰਾ। ਫੇਰ ਇਹ ਬੰਦ ਪੂਰਾ ਹੋਣ ਤੇ ਉਹੀ ਪੰਕਤੀ ਫਿਰ ਦ੍ਰਿੜ ਕਰਾ ਰਿਹਾ ਨੇ ਚਾਤ੍ਰਿਕ ਦੀ। ਮਹਾਰਾਜ ਜੀ ਕਹਿੰਦੇ ਚਾਤ੍ਰਿਕ ਜਿਵੇਂ ਬਬੀਹਾ ਬੂੰਦ ਮੰਗਦਾ ਭਾਈ, ਉਹ ਬੂੰਦ ਚਾਹੁੰਦਾ ਪਾਣੀ ਦੀ ਪਿਆਸ ਬੁਝਾਉਣ ਲਈ, ਨਾਨਕ ਹਰ ਪਿਆਰਾ। ਮਹਾਰਾਜ ਜੀ ਕਹਿੰਦੇ ਨਾਨਕ ਨੂੰ ਇਸੇ ਤਰ੍ਹਾਂ ਪ੍ਰਭੂ ਦਾ ਨਾਮ ਪਿਆਰਾ, ਸਤਿਗੁਰੂ ਪਿਆਰੇ ਹਨ, ਹਰੀ ਪਿਆਰੇ ਹਨ। ਜਿਵੇਂ ਉਹਨੂੰ ਪਾਣੀ ਪਿਆਰਾ ਨਾ ਬਬੀਹੇ ਨੂੰ, ਇਸੇ ਤਰ੍ਹਾਂ ਪਰਮੇਸ਼ਰ ਦੇ ਪਿਆਰਿਆਂ ਨੂੰ ਉਹ ਪਿਆਰਾ ਲੱਗਦਾ ਹੈ। ਨਾਨਕ ਦਾ ਉਹ ਪਿਆਰਾ ਹੈ। ਮਹਾਰਾਜ ਜੀ ਕਹਿੰਦੇ ਮਿਲੇ ਨਰਾਇਣ ਆਪਣੇ। ਅਗਲਾ ਅਖੀਰਲਾ ਪਦ, ਚੌਥਾ ਪਦ ਮਹਾਰਾਜ ਜੀ ਆਰੰਭ ਕਰ ਰਹੇ ਹਨ। ਮਿਲੇ ਨਰਾਇਣ ਆਪਣੇ, ਮਨੋਰਥੋ ਪੂਰਾ ਰਾਮ ਰਾਜੇ। ਜਦੋਂ ਪਿਆਰਿਓ ਨਰਾਇਣ ਪਰਮੇਸ਼ਰ ਦਾ ਨਾਮ ਹੈ, ਜਦੋਂ ਨਰਾਇਣ ਆਪਣੇ ਨੂੰ ਮਿਲ ਜਾਂਦਾ ਨਾ ਕੋਈ, ਉਹਦੇ ਨਾਲ ਮੇਲ ਹੋ ਜਾਂਦਾ। ਮਹਾਰਾਜ ਜੀ ਕਹਿੰਦੇ ਮਨ ਮਨੋਰਥੋ, ਫਿਰ ਮਨੋਰਥੋ ਪੂਰਾ ਹੁੰਦਾ। ਜਿਹੜੇ ਮਨੋਰਥ ਵਾਸਤੇ ਪਾਤਸ਼ਾਹ ਜੀ ਕਹਿੰਦੇ ਜਨਮ ਲਿਆ, ਮਾਨਸ ਦੇਹ ਪਾਈ ਹੈ, ਮਨੁੱਖਾ ਜਨਮ ਧਾਰਨ ਕੀਤਾ ਭਾਈ, ਉਹ ਪਰਮੇਸ਼ਰ ਨਰਾਇਣ ਨੂੰ ਜਦੋਂ ਮਿਲ ਜਾਂਦਾ ਕੋਈ ਜਗਿਆਸੂ, ਮਹਾਰਾਜ ਜੀ ਕਹਿੰਦੇ ਮਨੋਰਥੋ ਪੂਰਾ ਰਾਮ ਰਾਜੇ। ਮਹਾਰਾਜ ਜੀ ਕਹਿੰਦੇ ਮੇਰਾ ਮਨੋਰਥ ਪੂਰਾ ਹੋ ਗਿਆ, ਕਾਰਜ ਪੂਰਾ ਹੋ ਗਿਆ। ਢਾਡੀ ਢਾਠੀ ਭੀਤ ਭਰਮ ਕੀ ਭੇਟਤ ਗੁਰ ਸੂਰਾ RAM ਰਾਜੇ। ਢਾਠੀ ਤੋਂ ਭਾਵ ਕੀ ਢਾਤੀ, ਢੱਡਾ ਅਕਸ਼ਰ ਹੈ। ਢਾਠੀ ਪ੍ਰੀਤ ਭਰਮ ਕੀ, ਭਰਮ ਦੀ ਜਿਹੜੀ ਕੰਧ ਸੀ ਕਹਿੰਦੇ ਉਹ ਢਾਹ ਦਿੱਤੀ ਮਹਾਰਾਜ ਨੇ। ਢਾਠੀ ਭੀਤ, ਭੀਤ ਦੀਵਾਰ ਨੂੰ ਕਹਿੰਦੇ ਹਨ। ਕਹਿੰਦੇ ਢਾਠੀ ਪ੍ਰੀਤ ਭਰਮ ਕੀ ਭੇਟਤ ਗੁਰ ਸੂਰਾ RAM ਰਾਜੇ। ਮਹਾਰਾਜ ਜੀ ਕਹਿੰਦੇ ਜਦੋਂ ਸੂਰਮੇ ਗੁਰੂ ਨੂੰ ਵਾਰ-ਵਾਰ ਚੇਤੇ ਕੀਤਾ ਨਾ, ਸੂਰਮਾ ਏ ਗੁਰੂ, ਸਤਿਗੁਰ ਸੂਰਮਾ ਬਹਿਆ ਬਾਣ ਜੋ ਏਕ। ਮਹਾਰਾਜ ਜੀ ਜਦੋਂ ਤੀਰ ਮਾਰਦੇ ਨਾ, ਬਾਣ ਮਾਰਦੇ ਹਨ, ਬਾਣ ਮਾਰਦੇ ਨੇ ਮਹਾਰਾਜ ਜੀ ਕਾਹਦੇ? ਨਾਮ ਰਸ ਦੇ, ਬਾਣੀ ਦੇ ਬਾਣ ਜਦੋਂ ਚਲਾਉਂਦੇ ਹਨ ਤੇ ਉਹ ਤਿੱਖੇ ਬਾਣ ਕਿਸੇ ਦੇ ਅੰਦਰ ਜਾ ਕੇ ਜਦੋਂ ਲੱਗ ਜਾਂਦੇ ਹਨ ਤੇ ਮਹਾਰਾਜ ਜੀ ਕਹਿੰਦੇ ਉਹ ਦੀਵਾਰ ਢਾਹ ਦਿੰਦੇ ਹਨ। ਜਿਵੇਂ ਕਿਲ੍ਹੇ ਦੀ ਦੀਵਾਰ ਪਿੱਛੇ ਆਇਆ ਸੀ ਨਾ, ਕੱਲ੍ਹ ਆਪਾਂ ਸੁਣਿਆ ਸੀ, ਕਿਲ੍ਹੇ ਦੀ ਦੀਵਾਰ ਦੀ ਤਰ੍ਹਾਂ ਇਹ ਹਉਮੈ ਦੀ ਦੀਵਾਰ ਹੈ। ਜਿਵੇਂ ਕਿਲ੍ਹੇ ਦੀ ਦੀਵਾਰ ਆਮ ਚੀਜ਼ ਨਹੀਂ ਢਾਹ ਸਕਦੀ, ਬੜੀ ਚੌੜੀ ਉੱਚੀ ਹੁੰਦੀ ਹੈ ਕਿਲ੍ਹੇ ਦੀ ਦੀਵਾਰ, ਉਹਨੂੰ ਢਾਹਣ ਵਾਸਤੇ ਬੜਾ ਯੁੱਧ ਹੁੰਦਾ। ਦੇਖੋ ਕਿਤੇ ਫਿਰ ਢਾਈ ਜਾਂਦੀ ਹੈ, ਕਿੰਨੀ ਸੈਨਾ ਲੱਗਦੀ ਹੈ ਉਹਨੂੰ ਢਾਹਣ ਵਾਸਤੇ। ਤੇ ਇੱਥੇ ਗੁਰੂ ਢਾਹ ਸਕਦਾ ਨਾਮ ਬਾਣੀ ਦੇ ਬਾਣ ਮਾਰ ਕੇ। ਸਾਡੇ ਅੰਦਰ ਵੀ ਇਹ ਦੀਵਾਰ ਖੜ੍ਹੀ ਹੈ। ਮਹਾਰਾਜ ਜੀ ਜਦੋਂ ਬਿਆ ਬਾਣ ਚਲਾਉਂਦੇ ਹਨ ਤੇ ਖੁਸ਼ੀ ਦੇ ਘਰ ਵਿੱਚ ਆਣ ਕੇ ਹਉਮੈ ਦੀ ਦੀਵਾਰ ਸਾਡੇ ਅੰਦਰੋਂ ਢਾਹ ਦਿੰਦੇ ਹਨ, ਈਰਖਾ ਹਉਮੈ ਖਤਮ ਕਰ ਦਿੰਦੇ ਹਨ। ਤੇ ਮਹਾਰਾਜ ਜੀ ਸੂਰਮੇ ਹਨ। ਪਾਤਸ਼ਾਹ ਜੀ ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਭਰਮ ਦੀ ਦੀਵਾਰ ਭੰਨਤੀ ਢਾਤੀ ਤੇ ਭੇਟਤ ਗੁਰ ਸੂਰਾ RAM ਰਾਜੇ। ਮਹਾਰਾਜ ਜੀ ਕਹਿੰਦੇ ਗੁਰੂ ਸੂਰਮੇ ਨੇ ਢਾਣਾ ਕੀਤੀ ਹੈ, ਗੁਰੂ ਨੇ ਮਹਾਰਾਜ ਜੀ ਨੇ ਬਖਸ਼ਿਸ਼ ਕਰਤੀ। ਪੂਰਨ ਗੁਰ ਪਾਏ ਪੂਰਬ ਲਖਾਏ ਸਭ ਨਿਧ ਦੀਨ ਦਿਆਲਾ। ਤੇ ਮਹਾਰਾਜ ਜੀ ਕਹਿੰਦੇ ਫਿਰ ਪੂਰਨ ਗੁਰੂ ਨੂੰ ਪਾ ਲਿਆ ਭਾਈ। ਪੂਰਨ ਗੁਰ ਪਾਏ ਪੂਰਬ ਲਖਾਏ ਸਭ ਨਿਧ ਦੀਨ ਦਿਆਲਾ। ਮਹਾਰਾਜ ਜੀ ਕਹਿੰਦੇ ਪੂਰਨ ਗੁਰੂ ਨੂੰ ਪਾ ਲਿਆ, ਉਹ ਦੀਨ ਦਿਆਲ ਦਿਆਲੂ ਪਰਮਾਤਮਾ ਦੀ ਜੇ ਪ੍ਰਾਪਤੀ ਹੋਈ ਪ੍ਰਭੂ ਪੂਰਬ ਲਿਖਾਏ। ਮਹਾਰਾਜ ਜੀ ਕਹਿੰਦੇ ਅਸੀਂ ਮੱਥੇ ਦੇ ਚੰਗੇ ਲੇਖ ਸੀ ਸਾਡੇ, ਵੱਡੇ ਭਾਗ ਲੇਖ ਲਿਖਾ ਕੇ ਆਏ ਸੀ, ਤਾਂ ਹੀ ਸੱਚੇ ਗੁਰੂ ਨੂੰ ਅਸੀਂ ਪਾ ਲਿਆ। ਵੱਡੇ ਭਾਗ ਤਾਂ ਹੀ ਹੁੰਦੇ ਹਨ ਜੇ ਵੱਡੇ ਲੇਖ ਹੋਣ, ਪੂਰਬ ਲਿਖੇ ਹੋਏ ਲੇਖਾਂ ਦੇ ਮੁਤਾਬਕ ਸਤਿਗੁਰੂ ਨਾਲ ਸਾਡਾ ਮੇਲ ਹੁੰਦਾ। ਭਾਈ ਪੂਰਬ ਰੂ ਗੁਰ ਪਾਏ ਪੂਰਬ ਲਿਖਾਏ। ਮਹਾਰਾਜ ਜੀ ਕਹਿੰਦੇ ਸਭ ਨਿਧ ਦੀਨ ਦਿਆਲਾ, ਸਾਰੀਆਂ ਨਿਧੀਆਂ ਦਾ ਦੀਨ ਦਿਆਲਾ ਪਰਮਾਤਮਾ। ਆਦ ਮੱਧ ਅੰਤ ਪ੍ਰਭ ਸੋਈ ਸੁੰਦਰ ਗੁਰੂ ਗੁਰ ਗੋਪਾਲਾ। ਤੇ ਮਹਾਰਾਜ ਜੀ ਕਹਿੰਦੇ ਉਹਨੂੰ ਪਾ ਲਿਆ ਜਿਹੜਾ ਆਦ ਵਿੱਚ ਵੀ ਸੀ, ਇਹ ਬਚਨ ਬਾਣੀ ਵਿੱਚ ਬੜੀ ਵਾਰ ਆਇਆ, ਆਦਿ ਵਿੱਚ ਵੀ ਸੀ, ਮੱਧ ਵਿੱਚ ਵੀ ਸੀ, ਅੰਤ ਵਿੱਚ ਵੀ ਹੈ, ਅੱਗੇ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਖਤਮ ਹੋ ਜਾਣਾ। ਦੁਨੀਆ ਭਾਵੇਂ ਤਹਿਸ ਨਹਿਸ ਹੋ ਜਾਵੇ, ਸਾਡੀ ਕੋਈ ਗਰੰਟੀ ਲਿਮਟ ਨਹੀਂ, ਪਰ ਅੱਗੇ ਵੀ ਉਹ ਹੋਵੇਗਾ। ਉਹ ਸਦਾ ਹੀ ਅੰਬਰ ਹੈ, ਉਹ ਦੁਨੀਆ ਖਤਮ ਹੋਣ ਤੋਂ ਬਾਅਦ ਵੀ ਹੋਵੇਗਾ। ਉਹ ਦੁਨੀਆ ਹੈਗੀ ਹੁਣ ਵੀ ਹੈ। ਮਹਾਰਾਜ ਜੀ ਬਚਨ ਵੀ ਕਰਦੇ ਹਨ, ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਮੱਧ, ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਆਉਂਦਾ ਨਾ 705 ਅੰਗ ਤੇ ਆਪਾਂ ਮੱਧ ਲਵਾਉਂਦੇ ਹਾਂ, ਇਹ ਸ਼ਬਦ ਆਉਂਦਾ ਉੱਥੇ। ਇੱਥੇ ਵੀ ਆਪਾਂ ਨੂੰ ਭੁਲੇਖਾ ਪੈ ਜਾਂਦਾ ਕਈ ਵਾਰੀ, ਮੱਧ ਤੋਂ ਵੀ ਅਸੀਂ ਕਿੰਤੂ ਪਰੰਤੂ ਕਰਦੇ ਹਾਂ ਕਈ ਵਾਰੀ ਕਿ ਮੱਧ ਕਿੱਥੇ ਲੱਗਣਾ ਚਾਹੀਦਾ। ਅਖੰਡ ਪਾਠ ਸਾਹਿਬ ਜੀ ਦੇ ਵਿੱਚ ਮੱਧ ਜਿਹੜਾ ਉਹ ਇਹ ਸ਼ਬਦ ਪੜ੍ਹਨ ਤੋਂ ਬਾਅਦ ਲੱਗਦਾ, ਪਰ ਇਹ ਨਹੀਂ ਕਿ ਆਪਾਂ ਇਸ ਸ਼ਬਦ 'ਤੇ ਖੜ੍ਹ ਹੀ ਜਾਣਾ। ਬਹੁਤੇ ਪਾਠੀ ਜਾਂ ਸੰਗਤਾਂ ਇਸੇ ਖੜ੍ਹ ਜਾਂਦੀਆਂ ਸ਼ਬਦ 'ਤੇ। ਇਹ ਸ਼ਬਦ ਪੜ੍ਹਨ ਤੋਂ ਬਾਅਦ ਅਰਦਾਸ ਹੁੰਦੀ ਹੈ, ਅੱਗੇ 20 ਅੰਗ ਤੱਕ ਵੀ ਮੱਧ ਲੱਗ ਸਕਦਾ, ਕਿਉਂਕਿ ਜਿੰਨਾ ਚਿਰ ਇਹ ਰਾਗ ਚੱਲਦਾ ਮੱਧ ਲਵਾ ਸਕਦੇ ਹਾਂ। ਪਰ ਅਸੀਂ ਕਈ ਵਾਰੀ ਲੜਾਈ ਸ਼ੁਰੂ ਕਰਦੇ ਹਾਂ, ਬਾਬਾ ਜੀ ਤੁਸੀਂ ਲੇਟ ਹੋ ਗਏ, 5 ਅੰਗ ਤੇ 5 ਮਿੰਟ ਹੋ ਗਏ ਲੰਘੇ ਨੂੰ। ਪਰ ਆਪਾਂ ਨੂੰ ਇਹ ਚੀਜ਼ ਦਾ ਗਿਆਨ ਨਹੀਂ, 5 ਅੰਗ ਤੋਂ ਮੱਧ ਸ਼ੁਰੂ ਹੁੰਦਾ, ਅੱਗੇ 15 ਤੱਕ ਵੀ ਲਵਾ ਸਕਦੇ ਹਾਂ, ਕਿਉਂਕਿ ਇਹ ਮੱਧ ਦਾ ਸ਼ਬਦ ਨਹੀਂ ਹੈ। ਇੱਥੇ ਆਦਿ ਮੱਧ ਅੰਤ ਪੂਰਨ ਪਰਮੇਸ਼ਰ ਨੂੰ ਦੱਸਿਆ ਕਿ ਆਦਿ ਤੋਂ ਅੰਤ ਮੱਧ ਤੱਕ ਪੂਰਨ ਹੈ, ਹਰ ਸਮੇਂ ਉਹ ਪਰਿਪੂਰਨ ਹੈ। ਇੱਥੇ ਵੀ ਮਹਾਰਾਜ ਦੱਸ ਰਹੇ ਹਨ, ਇੱਥੇ ਵੀ ਸਤਿਗੁਰੂ ਜੀ ਕਹਿ ਰਹੇ ਨੇ ਕਿ ਆਦਿ ਵਿੱਚ ਵੀ ਸੀ, ਆਦਿ ਮੱਧ ਅੰਤ ਪ੍ਰਭ ਸੋਈ, ਸੁੰਦਰ ਸੁ ਗੁਰੂ ਗੋਪਾਲਾ। ਮਹਾਰਾਜ ਜੀ ਕਹਿੰਦੇ ਮੇਰਾ ਗੁਰੂ ਉਹ ਗੋਪਾਲ ਰਾਏ ਬਹੁਤ ਸੁੰਦਰ ਹੈ, ਉਹ ਆਦਿ ਵਿੱਚ ਵੀ ਸੀ, ਮੱਧ ਵਿੱਚ ਸੀ, ਅੰਤ ਵੇਲੇ ਵੀ ਉਹਨੇ ਹੋਣਾ ਹੈ। ਸੂਖ ਸਹਿਜ ਆਨੰਦ ਘਨੇਰੇ, ਪਤਿਤ ਪਾਵਨ ਸਾਧੂ ਧੂਰਾ। ਮਹਾਰਾਜ ਜੀ ਕਹਿੰਦੇ ਸੂਖ ਸਹਿਜ ਆਨੰਦ ਘਨੇਰੇ, ਘਨੇਰਾ ਸੁੱਖ ਹੁੰਦਾ, ਘਨੇਰਾ ਇੱਕ ਹਨੇਰਾ ਵੀ ਹੁੰਦਾ, ਇੱਕ ਸੁੱਖ ਵੀ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਘਨੇਰਾ ਸੁੱਖ ਮਿਲਦਾ। ਘਨੇਰਾ ਸੁੱਖ ਕਿਹੜਾ ਹੁੰਦਾ? ਆਨੰਦ, ਜਿਹੜਾ ਖਤਮ ਨਹੀਂ ਹੁੰਦਾ। ਮਹਾਰਾਜ ਜੀ ਕਹਿੰਦੇ ਘਨੇਰਾ ਸੁੱਖ ਭਾਲੀਦਾ, ਸੁਖ ਸਹਿਜ ਆਨੰਦ ਘਨੇਰੇ, ਪਤਿਤ ਪਾਵਨ ਸਾਧੂ ਧੂਰਾ। ਪਤਿਤ ਪਾਵਨ ਉਹ ਪਰਮਾਤਮਾ ਹੈ ਜਿਹੜਾ ਪਤਿਤ ਨਹੀਂ ਹੈ। ਅਸੀਂ ਪਤਿਤ ਆ ਨਾ ਸਾਰੇ, ਉਹ ਪਤਿਤ ਨਹੀਂ ਹੈ, ਉਹ ਪਵਿੱਤਰ ਹੈ ਪਰਮਾਤਮਾ। ਦੁਨੀਆ ਪਤਿਤ ਹੋ ਸਕਦੀ ਹੈ ਪਰ ਪਰਮਾਤਮਾ ਪਵਿੱਤਰ ਹੈ, ਪਾਵਨ ਹੈ। ਮਹਾਰਾਜ ਜੀ ਦੀ ਸੋਭਾ ਕਰਦੇ ਹਨ ਮਹਾਰਾਜ, ਸੂਖ ਸਹਿਜ ਆਨੰਦ ਘਨੇਰੇ, ਪਤਿਤ ਪਾਵਨ ਸਾਧੂ ਧੂਰਾ। ਮਹਾਰਾਜ ਜੀ ਕਹਿੰਦੇ ਉਹ ਮਹਾਰਾਜ ਦੀ ਧੂੜ ਨੂੰ ਮਹਾਰਾਜ ਜੀ ਬਾਛਦੇ ਹਨ। ਕਹਿੰਦੇ ਸਾਧ ਸੰਗਤ ਦੀ, ਸਤਿਗੁਰਾਂ ਦੀ ਧੂੜ ਮਿਲ ਜਾਵੇ। ਹਰ ਮਿਲੇ ਨਰਾਇਣ ਨਾਨਕਾ, ਮਨੋਰਥੋ ਪੂਰਾ। ਫਿਰ ਉਹੀ ਪੰਕਤੀ ਬੰਦ ਪੂਰਾ ਹੋਣ ਤੇ ਪਾਤਸ਼ਾਹ ਜੀ ਦ੍ਰਿੜ ਕਰਾ ਰਹੇ ਹਨ ਅਖੀਰ ਦੇ ਵਿੱਚ, ਹਰ ਮਿਲੇ ਨਰਾਇਣ ਨਾਨਕਾ ਮਨੋਰਥੋ ਪੂਰਾ। ਮਹਾਰਾਜ ਜੀ ਕਹਿੰਦੇ ਉਹ ਮਾਲਕ ਜਦੋਂ ਮਿਲ ਗਿਆ ਨਾ ਨਰਾਇਣ ਪਰਮਾਤਮਾ ਹਰੀ, ਤੇ ਫਿਰ ਸਾਡਾ ਮਨੋਰਥ ਪੂਰਾ ਹੋਣਾ ਹੈ। ਫਿਰ ਆਉਣ ਦਾ ਇਹ ਸਮਾਂ ਜਿਹੜਾ ਜਿਹਨੂੰ ਮਿਲਿਆ ਮਾਨਸ ਦੇਹ, ਮਨੁੱਖਾ ਦੇਹ, ਇੱਥੇ ਆਉਣ ਦਾ ਇਹ ਮਨੋਰਥ ਸਾਡਾ ਪੂਰਾ ਹੋ ਜਾਣਾ। ਓਨਾ ਚਿਰ ਅਸੀਂ ਅਧੂਰੇ ਹਾਂ। ਇਹ ਨਹੀਂ ਕਿ ਅਸੀਂ ਅਧੂਰੇ ਹੀ ਚਲੇ ਜਾਈਏ, ਇਸ ਨੂੰ ਪਾ ਕੇ ਅਸੀਂ ਪੂਰੇ ਹੋ ਕੇ ਜਾਈਏ। ਅਸੀਂ ਤੇ ਕਹਿ ਦੇਣਾ ਜਦੋਂ ਕੋਈ ਮਰਦਾ, ਸਵਾਸ ਨਿਕਲਦੇ ਨੇ ਕਿ ਬੰਦਾ ਪੂਰਾ ਹੋ ਗਿਆ। ਇਹ ਲਫ਼ਜ਼ ਅਸੀਂ ਗਲਤ ਬੋਲ ਦਿੰਦੇ ਹਾਂ। ਉੱਥੇ ਪੂਰਾ ਨਹੀਂ, ਉੱਥੇ ਮਿਰਤਿਊ ਹੋ ਜਾਂਦੀ ਹੈ, ਜਾਂ ਕਹਿੰਦੇ ਆ ਕਿ ਕਾਲ ਚੜ੍ਹਾਈ ਕਰ ਗਿਆ। ਪੂਰਾ ਤੇ ਬੰਦਾ ਉਦੋਂ ਹੁੰਦਾ ਜਦੋਂ ਉਹ ਪੂਰੇ ਦੇ ਨਾਲ ਆਤਮਾ ਨੂੰ ਗੰਢ ਲੈਂਦਾ, ਜੋੜ ਲੈਂਦਾ। ਪੂਰੇ ਨਾਲ ਜੁੜ ਕੇ ਪੂਰਾ ਹੁੰਦੀ ਆਤਮਾ, ਸਰਜੀਤ ਹੁੰਦੀ ਆਤਮਾ। ਤੇ ਮਹਾਰਾਜ ਜੀ ਕਹਿੰਦੇ ਤਾਂ ਮਨੋਰਥ ਪੂਰਾ ਹੋਣਾ ਹੈ ਜੇ ਨਰਾਇਣ ਨੂੰ ਪਾ ਲਵਾਂਗੇ, ਹਰੀ ਦੀ ਪ੍ਰਾਪਤੀ ਕਰ ਲਵਾਂਗੇ ਭਾਈ। ਇਹ ਅੱਜ ਦੇ ਸੰਤ ਦੀ ਵਿਚਾਰ ਹੈ। ਪਾਤਸ਼ਾਹ ਜੀ ਦਾ ਇੱਥੇ ਸੰਤ ਭਾਈ ਸੰਪੂਰਨ ਹੁੰਦਾ ਹੈ। ਅਗਲਾ ਸੰਤ ਕੱਲ੍ਹ ਆਰੰਭ ਹੋਏਗਾ ਪੰਚਮ ਪਾਤਸ਼ਾਹ ਜੀ ਦਾ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਆਪ ਜੀ ਮਾਫ ਕਰਨੀਆਂ, ਸਤਿਗੁਰੂ ਜੀ ਮਾਫ ਕਰਨ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਭਾਈ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।